ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ publicsamananews ਨਾਲ। ਘੱਗਾ ਪੁਲਿਸ ਵੱਲੋਂ ਇੱਕ ਗਰੀਬ ਪਰਿਵਾਰ ਦੇ ਉੱਤੇ ਮਾਮਲਾ ਜਿਹੜਾ ਦਰਜ ਕਰ ਲਿੱਤਾ ਗਿਆ ਸੀ। ਇਸ ਸੰਬੰਧੀ ਆਰੋਪ ਲੱਗ ਰਹੇ ਨੇ ਕਿ ਪੁਲਿਸ ਦੀ ਧੱਕੇਸ਼ਾਹੀ ਕਰਦਿਆਂ ਹੋਇਆਂ ਇਹ ਜਿਹੜਾ ਝੂਠਾ ਮਾਮਲਾ ਹੈ ਦਰਜ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਕਿ ਜਗਤਾਰ ਸਿੰਘ ਵੱਲੋਂ ਪੁਲਿਸ ਨੂੰ ਜਿਹੜੀ ਹੈ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਇੱਕ ਬੈਲ ਗੱਡੀ ਜਿਹੜੀ ਹੈ ਚੋਰੀ ਹੋ ਗਈ ਹੈ ਤੇ ਦੂਜੇ ਪਾਸੇ ਪੁਲਿਸ ਵੱਲੋਂ ਬਿਨਾਂ ਹੀ ਜਾਂਚ ਪੜਤਾਲ ਕੀਤੇ ਹੋਏ ਇਹ ਜਿਹੜਾ ਮਾਮਲਾ ਹੈ ਦਰਜ ਕਰ ਲਿੱਤਾ ਜਾਂਦਾ ਹੈ। ਇਸ ਸੰਬੰਧੀ ਲਖਵਿੰਦਰ ਸ਼ਰਮਾ, ਵਿੱਕੀ ਸ਼ਰਮਾ ਨੇ ਕਿਹਾ ਕਿ ਬਹੁਤ ਸਾਲਾਂ ਤੋਂ ਪੁਰਾਣੀ ਜਿਹੜੀ ਇਹ ਬੈਲ ਗੱਡੀ ਹੈ ਸਾਡੇ ਘਰ ਦੇ ਬਾਹਰ ਖੜੀ ਰਹਿੰਦੀ ਹੈ ਅਤੇ ਇਹ ਬੈਲ ਗੱਡੀ ਜਿਹੜੀ ਹੈ ਸਾਡੀ ਹੈ। ਉਹਨਾਂ ਕਿਹਾ ਕਿ ਜਗਤਾਰ ਸਿੰਘ ਨਾਲ ਸਾਡੀ ਪਹਿਲਾਂ ਵੀ ਕੁਝ ਟਾਈਮ ਪਹਿਲਾਂ ਜਿਹੜੀ ਹੈ ਗੱਲਬਾਤ ਹੁੰਦੀ ਹੈ ਤੇ ਉਦੋਂ ਵੀ ਆਪਣੇ ਆਪ ਨੂੰ ਇਹ ਸੱਟਾਂ ਮਾਰ ਕੇ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦਾ ਹੈ ਤੇ ਉਦੋਂ ਵੀ ਸਾਡੇ ਤੇ ਝੂਠਾ ਮਾਮਲਾ ਦਰਜ ਕਰਵਾ ਦਿੱਤਾ ਜਾਂਦਾ ਹੈ। ਉਹਨਾਂ ਆਖਿਆ ਕਿ ਉਸ ਤੋਂ ਬਾਅਦ ਜਦੋਂ ਜਗਤਾਰ ਸਿੰਘ ਦੇ ਵੱਲੋਂ ਸਾਡੇ ਨਾਲ ਜਿਹੜੀ ਹੈ ਖੁੰਦਕ ਰੱਖਣੀ ਸ਼ੁਰੂ ਕਰ ਦਿੱਤੀ, ਜਾਣ ਬੁੱਝ ਕੇ ਸਾਨੂੰ ਜਿਹੜਾ ਹੈ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਉੱਥੇ ਇਸ ਮੌਕੇ ਪੀੜਿਤ ਪਰਿਵਾਰ ਦੇ ਵੱਲੋਂ ਪੱਤਰਕਾਰਾਂ ਦੇ ਅੱਗੇ ਰੋ ਰੋ ਕੇ ਜਿਹੜਾ ਆਪਣਾ ਦੁੱਖ ਜਿਹੜਾ ਸਾਂਝਾ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਪੁਲਿਸ ਵੱਲੋਂ ਜਿਹੜਾ ਹੈ ਧੱਕੇਸ਼ਾਹੀ ਕੀਤੀ ਗਈ ਹੈ ਤੇ ਸਾਡੇ ਤੇ ਜਿਹੜਾ ਨਜਾਇਜ਼ ਪਰਚਾ ਵੀ ਦਰਜ ਕੀਤਾ ਗਿਆ ਹੈ। ਉਹਨਾਂ ਪਟਿਆਲਾ ਦੇ ਐਸਐਸਪੀ ਕੋਲੋਂ ਮੰਗ ਕੀਤੀ ਹੈ ਕਿ ਅਜਿਹੇ ਕਰਮਚਾਰੀਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਇਸ ਮਸਲੇ ਦੀ ਬਰੀਕੀ ਨਾਲ ਜਿਹੜੀ ਹੈ ਜਾਂਚ ਕਰਨੀ ਚਾਹੀਦੀ ਹੈ ਤਾਂ ਕਿ ਪਰਿਵਾਰ ਨੂੰ ਜਿਹੜਾ ਇਨਸਾਫ ਹੈ ਉਹ ਵੀ ਮਿਲ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, publicsamananews।
ਮੇਰਾ ਨਾਮ ਲਖਵਿੰਦਰ ਸ਼ਰਮਾ ਜੀ, ਪਿੰਡ ਘੱਗੇ ਤੋਂ, ਵਾਰਡ ਨੰਬਰ ਇੱਕ ਜੀ।
ਸ਼ਰਮਾ ਜੀ, ਕੀ ਪੁਲਿਸ ਨੇ ਨਜਾਇਜ਼ ਧੱਕੇਸ਼ਾਹੀ ਨਾਲ ਪਰਚਾ ਦਰਜ ਕੀਤਾ ਹੈ?
ਇੱਥੇ ਰੇਹੜੀ ਖੜੀ ਸੀ ਜੀ ਸਾਡੀ, ਕਾਫੀ ਪੁਰਾਣੀ ਰੇਹੜੀ ਖੜੀ ਸੀ ਸਾਡੀ, ਜੋ ਬਲਦ ਨਾਲ ਜੁੜਦੀ ਹੈ। ਉਹ ਨਾ ਚੱਲਣ ਲਾਇਕ ਸੀ, ਮਤਲਬ ਇੱਕ ਕਬਾੜ ਦਾ ਰੂਪ ਸੀਗਾ ਤੇ ਉਹ ਖੜੀ ਸੀ। ਉਹ ਅਸੀਂ ਉਰੋਂ ਮੀਂਹ ਕਰਕੇ ਪਾਣੀ ਚਿੱਕੜ ਹੁੰਦਾ ਸੀਗਾ ਇਕੱਠਾ ਜੀ, ਉਹ ਚੱਕ ਕੇ ਅਸੀਂ ਨਾ ਉਰੋਂ ਸਾਫ਼ ਸਫਾਈ ਕਰਕੇ ਰੇਹੜੀ ਇੱਕ ਸਾਈਡ ਤੇ ਧਰ ਕੇ ਮਤਲਬ ਸਾਫ਼ ਸਫਾਈ ਕਰਤੀ ਜੀ। ਉਸ ਤੋਂ ਬਾਅਦ ਸਾਨੂੰ ਐਸਐਚਓ ਨੇ ਫੋਨ ਕੀਤਾ ਵੀ ਤੁਹਾਡਾ ਰੇਹੜੀ ਦੇ, ਐਸਐਚਓ ਪਵਿੱਤਰ ਸਿੰਘ ਜੀ ਨੇ ਘੱਗਾ ਤੋਂ, ਘੱਗੇ ਥਾਣੇ ਤੋਂ ਫੋਨ ਕੀਤਾ ਵੀ ਇਹ ਰੇਹੜੀ ਦੇ ਚੱਕਰ 'ਚ ਵੀ ਤੁਹਾਡਾ ਜੋ ਵੀ ਮਤਲਬ ਇੱਕ ਦੂਜੇ ਤੇ ਆਰੋਪ ਲਾਏ ਜਾ ਰਹੇ ਨੇ, ਵੀ ਇਹ ਰੇਹੜੀ ਤੁਸੀਂ ਥਾਣੇ ਰੱਖ ਜਾਓ ਆ ਕੇ, ਵੀ ਸੌ ਨੇਮ ਕਰਕੇ ਰੇਹੜੀ ਜਿਹਦੀ ਹੋਏਗੀ ਚੁਕਵਾ ਦਾਂਗੇ। ਇਹ ਦਸ ਅੱਠ ਦੋ ਹਜ਼ਾਰ ਪੱਚੀ ਨੂੰ ਜੀ ਮੈਂ ਰੇਹੜੀ ਥਾਣੇ ਛੱਡ ਕੇ ਆਇਆ ਟੈਂਪੂ ਕਿਰਾਏ ਤੇ ਕਰਕੇ। ਉਸ ਤੋਂ ਬਾਅਦ ਜੀ ਗਿਆਰਾਂ ਤਰੀਕ ਨੂੰ ਐਸਐਚਓ ਸਾਹਿਬ ਨੇ ਤੇ ਦਬਾਅ ਦੇ ਨਾਲ ਤੇ ਪਹਿਲਾਂ ਤਿੰਨ ਨੌ ਦੋ ਹਜ਼ਾਰ ਪੰਦਰਾਂ ਨੂੰ ਸਾਡੇ ਤੇ ਇਹਨਾਂ ਨੇ ਮਤਲਬ ਝੂਠੀ ਸੱਟ ਮਾਰ ਕੇ ਤਿੰਨ ਸੌ ਛੱਬੀ ਦਾ ਪਰਚਾ ਕਰਵਾਇਆ ਸੀ ਜੀ। ਉਹ 'ਚੋਂ ਅਸੀਂ ਮਾਨਯੋਗ ਅਦਾਲਤ ਪਟਿਆਲਾ ਤੋਂ ਬਾਇੱਜ਼ਤ ਬਰੀ ਹੋ ਗਏ। ਉਸ ਤੋਂ ਬਾਅਦ ਜੀ ਜਿਹੜਾ ਇਹ ਪਰਚਾ ਮੰਨ ਲਓ ਵੀ ਰੇਹੜੀ ਦਾ ਜੀ, ਉਹਦਾ ਸਾਰਾ ਕਬਾੜ ਦਾ ਰੂਪ ਹੈ, ਜਿਹੜੇ ਹਜ਼ਾਰ ਪੰਦਰਾਂ ਸੌ ਦੀ ਰੇਹੜੀ ਹੈ ਜੀ, ਉਹ ਨਾ ਚੱਲਣ ਲਾਇਕ ਹੈ। ਹਾਂਜੀ, ਚੱਲਣ ਲਾਇਕ ਨਹੀਂ ਸੀ ਉਹ।
ਓਪਨ 'ਚ ਖੜੀ ਸੀ?
ਓਪਨ 'ਚ ਖੜੀ ਸੀ ਇੱਥੇ ਆਪਣੇ ਪਲਾਟ 'ਚ ਬਾਹਰ ਮੂਹਰੇ, ਜਿਹੜੀ ਇਹ ਜਗ੍ਹਾ ਜੀ ਮੇਰੀ, ਉਹਦੇ ਮੂਹਰੇ ਖੜੀ ਸੀਗੀ।
ਹੁਣ ਮੰਨ ਕਿ ਧੱਕਾਸ਼ਾਹੀ ਕਰਕੇ ਤੁਹਾਡੇ ਤੇ ਪਰਚਾ ਚੋਰੀ ਦਾ ਕਰਾਤਾ?
ਸਾਡੇ ਤੇ ਝੂਠਾ ਪਰਚਾ ਜੀ ਚੋਰੀ ਦਾ ਦਿੱਤਾ ਹੈ, ਬਾਈ ਨੇਮ ਸਾਡੇ ਤੇ ਤਿੰਨ ਬੰਦਿਆਂ ਦੇ ਪਰਚਾ ਦਿੱਤਾ ਜੀ। ਮੇਰਾ ਨਾਮ ਲਖਵਿੰਦਰ ਸ਼ਰਮਾ ਮੇਰੇ ਤੇ ਜੀ, ਮੇਰੇ ਫਾਦਰ ਸਾਹਿਬ ਭਰਪੂਰ ਚੰਦ ਜੀ, ਮੇਰਾ ਛੋਟਾ ਬ੍ਰਦਰ ਹੈ ਜੀ ਵਿੱਕੀ ਸ਼ਰਮਾ ਜੀ, ਉਹ ਤੇ ਜੀ। ਤਿੰਨ ਬੰਦਿਆਂ ਨੇ ਸਾਡੇ ਤੇ ਪਰਚਾ ਦਿੱਤਾ ਜੀ, ਜੋ ਕਿ ਸਾਨੂੰ ਡਰਾਇਆ ਧਮਕਾਇਆ ਗਿਆ ਵੀ ਤੁਹਾਨੂੰ ਅਰੈਸਟ ਕਰ ਲਾਂਗੇ। ਅਸੀਂ ਉਸ ਡਰ ਦੇ ਵਿੱਚ ਪਟਿਆਲਾ ਮਾਨਯੋਗ ਅਦਾਲਤ ਤੋਂ ਅਸੀਂ ਐਂਟੀਸਿਪੇਟਰੀ ਬੇਲ ਕਰਵਾਈ ਹੈ ਜੀ, ਜੋ ਅਸੀਂ ਕੱਲ੍ਹ ਬੇਲ ਕਰਵਾਈ ਹੈ ਜੀ। ਕੱਲ੍ਹ ਉਹਦੀ ਉਹ ਪਵਾ ਕੇ ਆਇਆ। ਪਹਿਲਾਂ ਪਰਸੋਂ ਮੈਂ ਤਿੰਨ ਤਰੀਕ ਨੂੰ ਸ਼ਾਮ ਨੂੰ ਬਲਵਿੰਦਰ ਸਿੰਘ ਜੀ ਨੂੰ ਫੋਨ ਕੀਤਾ ਵੀ ਸਾਡਾ ਅੱਜ ਦਾ ਇਹ 'ਤੇ ਡੇਟ ਦਾ ਟਾਈਮ ਹੈ ਜੀ, ਵੀ ਜਿਹੜੀ ਬੇਲ ਹੋਈ ਹੈ, ਵੀ ਤੁਸੀਂ ਸਾਡੀ ਜੋ ਵੀ ਸ਼ਾਮਲ ਤਫਤੀਸ਼ ਆ ਉਹ ਕਰ ਲਓ। ਤੇ ਉਹਨਾਂ ਨੇ ਉਸ ਦਿਨ ਸਾਨੂੰ ਰਾਹ ਨਹੀਂ ਦਿੱਤਾ। ਕੱਲ੍ਹ ਫਿਰ ਤਮ ਸ਼ਾਮਲ ਤਫਤੀਸ਼ ਸਾਡੀ ਪਾਈ ਹੈ ਜੀ। ਉਦੋਂ ਸਾਨੂੰ ਰੇਹੜੀ ਦੇ ਕੋਲ ਉੱਥੇ ਖੜਾ ਕੇ ਸਾਨੂੰ ਡਰਾ ਧਮਕਾ ਕੇ ਸਾਡੀ ਵੀਡੀਓ, ਮਤਲਬ ਉੱਥੇ ਵੀਡੀਓ ਕਲਿੱਪ ਵੀ ਬਣਾਈ ਹੈ ਉਹਨਾਂ ਨੇ, ਮਤਲਬ ਸਾਨੂੰ ਉਸ ਰੇਹੜੀ ਦੇ ਸਾਡੀ ਰੇਹੜੀ ਸਾਡੇ ਤੋਂ ਥਾਣੇ ਮੰਗਵਾ ਕੇ ਸਾਨੂੰ ਦੋਸ਼ੀ ਕਰਾਰ ਕਰਨ ਦੇ ਹੱਕ 'ਚ ਕਰਦੇ ਨੇ ਇਹ, ਜੋ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ। ਇਹ ਪੰਜਾਬ ਪੁਲਿਸ ਦੀ ਮਿਲੀ ਭੁਗਤ ਹੈ, ਮਤਲਬ ਘੱਗੇ ਥਾਣੇ ਦੀ ਸਰਦਾਰ ਬਲਵਿੰਦਰ ਸਿੰਘ ਦੀ ਤੇ ਸਰਦਾਰ ਪਵਿੱਤਰ ਸਿੰਘ ਦੀ ਮਿਲੀ ਭੁਗਤ ਨਾਲ ਸਾਡੇ ਤੇ ਪਰਚਾ ਹੋਇਆ ਜੀ। ਸਾਨੂੰ ਹਰਾਸਮੈਂਟ ਕਰ ਰਹੇ ਨੇ ਜਾਣਬੁੱਝ ਕੇ।
ਤੁਸੀਂ ਇਨਕੁਆਇਰੀ ਪਾਈ ਕੋਈ ਇਸ ਕੇਸ?
ਅਸੀਂ ਐਸਐਸਪੀ ਸਾਹਿਬ ਨੂੰ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਨੂੰ ਇਨਕੁਆਰੀ ਪਾਈ ਹੋਈ ਹੈ ਜੀ, ਪਰ ਉਹਦਾ ਜੇ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ ਹੈਗਾ। ਤੇਰਾਂ ਤਰੀਕ ਨੂੰ ਵੀ ਅਸੀਂ ਇੱਕ ਇਨਕੁਆਰੀ ਦੀ ਐਪਲੀਕੇਸ਼ਨ ਲਿਖ ਕੇ ਪਟਿਆਲਾ ਐਸਐਸਪੀ ਸਾਹਿਬ ਨੂੰ ਪਾਈ ਹੈ ਜੀ। ਉਸ ਤੋਂ ਬਾਅਦ ਅਸੀਂ ਛੱਬੀ ਤਰੀਕ ਨੂੰ ਵੀ ਪਾਈ ਹੈ ਜੀ ਇੱਕ ਹੋਰ, ਦੋ ਐਪਲੀਕੇਸ਼ਨ ਅਸੀਂ ਦੇ ਚੁੱਕੇ ਹਾਂ ਜੀ।
ਕੋਈ ਸੁਣਵਾਈ ਨਹੀਂ ਹੈ?
ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ ਜੀ ਸਾਨੂੰ, ਨਾ ਕੋਈ ਫੋਨ ਆਇਆ ਜੀ, ਨਾ ਕੁਛ ਹੋਇਆ।
ਹੋਰ ਵੀ ਪਾਣੀ ਪੂਣੀ ਛੱਡਦੇ ਇੱਥੇ ਕੋਈ?
ਇੱਥੇ ਪਾਣੀ ਜੀ ਇੱਧਰ ਦਲਵੀਰਾ ਜੀ, ਦਲਵੀਰ ਸਿੰਘ ਘਮੰਡ ਸਿੰਘ ਦਾ, ਸੋਨਮ ਘਮੰਡ ਸਿੰਘ ਦਾ ਦਲਵੀਰ, ਇਹ ਮਤਲਬ ਉੱਧਰੋਂ ਆਪਣੀ ਕੋਠੀ ਧੋ ਕੇ ਹਰ ਰੋਜ਼ ਇੱਕ ਦੋ ਦਿਨ ਛੱਡ ਕੇ ਪਾਣੀ ਛੱਡਦਾ ਜੀ। ਉਹਦੇ ਚੱਕਰ 'ਚ ਇੱਥੇ ਮਿੱਟੀ ਮੁੱਟੀ ਪਾ ਕੇ ਸਾਫ਼ ਸੁਥਰਾ ਕੀਤਾ ਸੀ, ਆਪਣੀ ਰੇਹੜੀ ਚੱਕ ਕੇ ਇੱਕ ਪਾਸੇ ਕਰ ਲਈ ਇਹਨਾਂ ਨੇ। ਮਤਲਬ ਉਸੇ ਖੁੰਦਕ ਦੇ ਵਿੱਚ ਇਹ ਜਿਹੜਾ ਟਰਾਂਸਫਾਰਮ ਹੈ, ਉੱਪਰ ਦੇਖ ਰਹੇ ਹੋ ਤੁਸੀਂ, ਟਰਾਂਸਫਾਰਮ ਲੰਘ ਰਿਹਾ ਜੀ। ਇੱਥੇ ਇੱਕ ਮਤਲਬ ਕਰੰਟ ਆਉਣ ਦਾ ਚੱਕਰ ਦੇ ਕਾਰਨ ਅਸੀਂ ਰੇਹੜੀ ਉਰਾਂ ਪਰਾਂ ਚੱਕ ਕੇ, ਚਲੋ ਵੀ ਆਪਣੀ ਰੇਹੜੀ ਆ, ਆਪਾਂ ਨੂੰ ਕੀ ਦਿੱਕਤ ਹੈ, ਆਪਾਂ ਪਰਾਂ ਚੱਕ ਕੇ ਲਾ ਲੈਂਦੇ ਹਾਂ। ਤਾਂ ਉਸ ਚੱਕਰ ਦੇ ਵਿੱਚ ਜੀ ਇਹਨਾਂ ਨੇ ਫਿਰ ਪੋਲੀਟੀਕਲ ਮਸਲੇ ਦੇ ਨਾਲ ਰੇਹੜੀ ਸਾਡੀ ਸੀ ਜੀ, ਸਾਡੀ ਰੇਹੜੀ ਸੱਤ ਸਾਡੀ ਰੇਹੜੀ ਸੱਤ ਤੋਂ ਹੀ ਐਸਐਚਓ ਸਾਹਿਬ ਨੇ ਦਸ ਤਰੀਕ ਨੂੰ ਸੱਤ ਤੋਂ ਹੀ ਮੰਗਵਾਈ ਗਈ ਹੈ ਪੁਲਿਸ ਥਾਣੇ।
ਨਹੀਂ, ਰੈੜੀ ਵੀ ਤੁਹਾਡੀ ਸੀ? ਅੱਛਾ, ਤੁਹਾਡੇ ਤੇ ਪਰਚਾ ਚੋਰੀ ਦਾ? ਅੱਛਾ, ਤੁਹਾਡੇ ਤੇ ਚੋਰੀ ਪਰਚਾ ਪਾਦਾ।
ਹਾਂਜੀ, ਸਾਡੇ ਤੇ ਚੋਰੀ ਦਾ ਪਰਚਾ ਪਾਤਾ। ਮੇਰੇ ਕੋਲ ਵੀਡੀਓ ਕਲਿੱਪ ਵਗੈਰਾ ਹੈਗੀ ਹੈ ਜੀ, ਮੈਂ ਥਾਣੇ ਖੜਵਾ ਕੇ ਆਇਆ ਜੀ ਰੇਹੜੀ, ਕੋਈ ਦਿੱਕਤ ਨਹੀਂ ਹੈ। ਹਾਂਜੀ ਹਾਂਜੀ।
ਸਰ, ਮੇਰਾ ਨਾਮ ਵਿੱਕੀ ਸ਼ਰਮਾ ਜੀ।
ਵਿੱਕੀ ਸ਼ਰਮਾ ਜੀ, ਕੀ ਤੁਹਾਡੇ ਨਾਲ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਸਰ, ਇਹ ਹੈ ਜੀ, ਇੱਥੇ ਨਾ ਇੱਕ ਓਪਨਲੀ ਰੇਹੜੀ ਖੜ੍ਹੀ ਸੀਗੀ, ਜਿਹੜਾ ਕਿ ਕਬਾੜ ਦਾ ਰੂਪ ਸੀ, ਕਾਫੀ ਟਾਈਮ ਤੋਂ ਨਾ ਚੱਲਣਯੋਗ।
ਉਹ ਵੀ ਤੁਹਾਡੀ ਸੀ?
ਉਹ ਵੀ ਸਰ ਸਾਡੀ ਉਹ ਸੀਗੀ ਅਤੇ ਉਹਦੇ ਸੰਬੰਧ 'ਚ ਕੋਈ ਅਸੀਂ ਨਾ ਇੱਥੇ ਟੋਏ ਵਗੈਰਾ ਭਰ ਕੇ ਮਿੱਟੀ ਵਗੈਰਾ ਪਾਈ ਸੀ। ਅਤੇ ਪਹਿਲਾਂ ਕੁਛ ਨਾ ਮਤਲਬ ਕਿ ਇੱਥੇ ਪਿੰਡ ਦੇ ਲੋਕ, ਪਿੰਡ ਦੇ ਮਤਲਬ ਸਾਡੇ ਗੁਆਂਢੀ ਨੇ, ਕੁਛ ਘਰ ਛੱਡ ਕੇ, ਦਸ ਪੰਦਰਾਂ ਘਰ ਛੱਡ ਕੇ, ਉਹਨਾਂ ਨੇ ਇੱਕ ਕੋਰਟ 'ਚ ਕੇਸ ਪਾਇਆ ਸੀਗਾ ਦੋ ਹਜ਼ਾਰ ਪੰਦਰਾਂ 'ਚ ਵੀ ਇਹ ਜਿਹੜੀ ਜਗ੍ਹਾ ਜਿੱਥੇ ਆਪਾਂ ਖੜ੍ਹੇ ਹਾਂ ਵੀ ਇਹ ਸਾਡੀ ਬਣਦੀ ਹੈ। ਅਤੇ ਜਿਸ ਦੇ ਹੱਕ ਵਿੱਚ ਜਿਹੜੀਆਂ ਵੀ ਗਵਾਹੀਆਂ ਵਗੈਰਾ ਹੋਈਆਂ, ਦੋ ਹਜ਼ਾਰ ਬਾਈ 'ਚ ਉਹ ਜੱਜਮੈਂਟ ਪੇਸ਼ ਹੋ ਗਈ ਵੀ ਇਹ ਜਗ੍ਹਾ ਇਹਨਾਂ ਦੀ ਨਹੀਂ ਹੈਗੀ ਅਤੇ ਉਹ ਜਿਹੜੀ ਕੰਟੈਂਪਟ ਸੀਗੀ ਉਹ ਡਿਸਮਿਸ ਕਰਤੀ। ਅਤੇ ਉਸ ਤੋਂ ਬਾਅਦ ਅਸੀਂ ਇਹ ਟੋਏ ਭਰੇ ਨੇ ਜੀ। ਅਤੇ ਦਸ ਤਰੀਕ ਨੂੰ ਸਾਨੂੰ ਫੋਨ ਆਇਆ ਰੇਹੜੀ ਬਾਰੇ, ਕੋਈ ਰੇਹੜੀ ਬਾਰੇ ਇਹਨਾਂ ਨੇ ਕੋਈ ਦਰਖਾਸਤ ਵਗੈਰਾ ਦਿੱਤੀ ਹੈ, ਜਿਵੇਂ ਵੀ ਬਣਾ ਕੇ ਦਿੱਤੀ ਹੈ, ਆਪਦਾ ਕੋਈ ਪਲਾਨ ਦੇ ਮੁਤਾਬਕ ਕੋਈ ਵੀ ਦਰਖਾਸਤ ਦਿੱਤੀ ਹੈ। ਅਤੇ ਉਸ ਤੋਂ ਬਾਅਦ ਦਸ ਤਰੀਕ ਨੂੰ ਰੇਹੜੀ ਉੱਥੇ ਮੰਗਾ ਲਈ ਗਈ ਹੈ ਅਤੇ ਗਿਆਰਾਂ ਤਰੀਕ ਨੂੰ ਸਾਡੇ 'ਤੇ ਪਰਚਾ ਦਿੱਤਾ ਜੀ।
ਚੋਰੀ ਦਾ?
ਜੀ ਸਰ, ਚੋਰੀ ਦਾ ਜੀ।
ਤੁਸੀਂ ਕੋਈ ਬ- ਪਾਈ ਇਨਕੁਆਰੀ ਇਹਦੀ?
ਹਾਂਜੀ ਸਰ, ਅਸੀਂ ਦੋ ਐਪਲੀਕੇਸ਼ਨਾਂ ਦਿੱਤੀਆਂ ਨੇ ਜੀ ਐਸ ਐਸ ਪੀ, ਮਾਨਯੋਗ ਐਸ ਐਸ ਪੀ ਸਾਹਿਬ ਪਟਿਆਲਾ ਨੂੰ ਜੀ। ਜੀ ਸਰ।
ਕੋਈ ਕਾਰਵਾਈ ਨਹੀਂ ਹੋਈ?
ਨਹੀਂ ਸਰ, ਹਜੇ ਤੱਕ ਕੋਈ ਰਿਪਲਾਈ ਨਹੀਂ ਆਇਆ ਵੀ ਕਦੋਂ ਬੁਲਾਇਆ ਜਾ ਰਿਹਾ ਜਾਂ ਕੀ ਗੱਲਬਾਤ ਹੈ।
ਤੁਸੀਂ ਕੀ ਕਹਿੰਦੇ, ਸਾਡੇ ਝੂਠਾ ਪਰਚੇ ਪਾਏ?
ਹਾਂਜੀ ਹਾਂਜੀ ਸਰ, ਬਿਲਕੁਲ ਸ਼ਰੇਆਮ ਝੂਠਾ ਜੀ। ਆਇਆ ਜੀ ਦੋ ਹਜ਼ਾਰ ਪੰਦਰਾਂ 'ਚ ਅਤੇ ਉਦੋਂ ਵੀ ਇਸੇ ਜਗ੍ਹਾ ਦੇ ਮੈਟਰ 'ਚ ਕਰਵਾਇਆ ਉਹੀ ਪਾਰਟੀਆਂ ਨੇ।
ਚੋਰੀ ਰਹਿਣੇ ਚੋਰੀ ਦਾ ਮਾਮਲਾ ਦਰਜ ਕੀਤਾ ਸੀ ਤਿੰਨ ਬੰਦਿਆਂ ਦੇ ਖਿਲਾਫ।
ਕੀ ਕਹਿਣਾ ਚਾਹੁੰਦੇ ਸੀ?
ਇਹ ਜੀ ਦਰਖਾਸਤ ਦਿੱਤੀ ਸੀ ਜਗਤਾਰ ਸਿੰਘ ਪੁੱਤਰ ਬਲਵੰਤ ਸਿੰਘ ਨੇ ਵੀ ਉਹਦਾ ਰੇੜਾ ਚੋਰੀ ਹੋਇਆ। ਐਫ ਆਈ ਆਰ ਨੰਬਰ ਅੱਸੀ ਮਿਤੀ ਗਿਆਰਾਂ ਅੱਠ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਬਲੀਕ ਦੋ ਬੀ ਐਨ ਐਸ ਦਰਜ ਕੀਤਾ ਸੀ, ਜਿਹਦੀ ਤਫਤੀਸ਼ ਏ ਐਸ I Balwinder Kumar ਕਰ ਰਹੇ ਨੇ ਜੀ।
ਇਹਦੀ ਪੜਤਾਲ ਵੀ ਕੀਤੀ ਗਈ ਸੀ ਕਿ ਵੈਸੇ ਪਤਾ ਦਿੱਤਾ ਹੈ?
ਪੜਤਾਲ ਤਾਂ ਨਹੀਂ, ਤਫਤੀਸ਼ ਹੋ ਰਹੀ ਹੈ ਜੀ, ਪੜਤਾਲ ਨਹੀਂ ਕੀਤੀ, ਤਫਤੀਸ਼ ਹੋ ਰਹੀ ਹੈ।
ਅੱਛਾ, ਤਫਤੀਸ਼ ਕੀਤੀ ਸੀ ਇਹਦੀ ਵੀ ਚੋਰ?
ਤਫਤੀਸ਼ ਕੀਤੀ ਜਾ ਰਹੀ ਹੈ, ਤਫਤੀਸ਼ ਚੱਲ ਰਹੀ ਹੈ।
ਅੱਛਾ, ਹੁਣ ਤੱਕ ਚੱਲ ਰਹੀ ਹੈ।
ਹਾਂਜੀ।